ਫਿਰੋਜ਼ਪੁਰ ਦੀ ਟੀਮ ਅੱਜ ਤੁਹਾਡੇ ਕੋਲੇ ਆਏ ਆ ਮਮਦੋਟ ਦੇ ਵਿੱਚ। ਉਨਕਾ ਬੰਦ ਕਰਾ ਦੇ ਯਾਰ। 1 ਤਰੀਕ ਨੂੰ ਤਖਤੇ ਪਲਟਣ ਨੂੰ ਤਿਆਰ ਹੋ? ਸੁਖਬੀਰ ਬਾਦਲ ਤਾਂ ਭੱਜ ਗਿਆ, ਕੱਲਾ ਇੱਥੋਂ ਨਹੀਂ ਭੱਜਿਆ, ਮਾਂਜਾ ਬਠਿੰਡੇ ਤੋਂ ਵੀ ਗਿਆ। ਦੇਖਿਓ ਤੁਸੀਂ, 5 ਸਾਲ ਲਾਰੇ ਲਾਈ ਗਿਆ। ਵੀਰੋ, ਮੈਂ ਬਾਰਡਰ ਏਰੀਏ ਦੀਆਂ ਬਹੁਤ ਮੁਸ਼ਕਲਾਂ ਜਾਣਦਾ, ਮੈਂ ਪਾਰਲੀਮੈਂਟ 'ਚ ਬੋਲਦਾ ਵੀ ਰਿਹਾ। ਜਦੋਂ ਮੈਂ ਕਲਾਕਾਰ ਸੀ, ਮੈਂ ਉਦੋਂ ਵੀ ਉਧਰ ਦੋਨਾ ਨਾਨਕਾ, ਝੰਗੜ ਭੈਣੀ, ਮਹਾਤਮ ਨਗਰ, ਤੇਜਾ ਰੇਲਾ, ਉਹਨਾਂ ਪਿੰਡਾਂ 'ਚ ਪਾਣੀ ਦੀ ਸਮੱਸਿਆ, ਉੱਥੇ ਆਉਂਦਾ ਰਿਹਾ ਮੈਂ, ਨਲਕੇ ਲਵਾਉਂਦਾ ਰਿਹਾ ਮੈਂ। ਉਦੋਂ ਮੈਂ ਹਜੇ ਰਾਜਨੀਤੀ 'ਚ ਵੀ ਨਹੀਂ ਆਇਆ ਸੀ। ਸੋ ਵੀਰੋ, ਇਹ ਫਿਰੋਜ਼ਪੁਰ ਦਾ ਏਰੀਆ ਆ, ਨਾਲ ਸਾਹਮਣੇ ਤਾਰ ਹੈ, ਤਾਰ ਦੇ ਪਰਲੇ ਪਾਸੇ ਆਪਣੇ ਖੇਤ ਨੇ। ਉਹਨਾਂ ਦਾ ਜੋ ਸਮੱਸਿਆ ਮੈਨੂੰ ਸਾਰੀ ਪਤਾ ਹੈ, ਉਹ ਸੈਂਟਰ ਤੋਂ ਹੱਲ ਹੋਊਗੀ। ਸੈਂਟਰ ਤੋਂ ਤਾਂ ਹੱਲ ਹੋਊਗੀ ਜੇ ਤੁਸੀਂ ਸਾਨੂੰ ਇੱਥੋਂ ਐਮਪੀ ਦਿਓਗੇ ਜਿਹੜਾ ਕਿ ਸੈਂਟਰ ਨਾਲ ਗੱਲ ਕਰੇ। ਬਰਾੜ ਸਾਹਿਬ ਆਪ ਖੇਤੀ ਕਰਨ ਵਾਲੇ ਬੰਦੇ ਆ, ਐਮਐਲਏ ਰਹੇ ਆ, ਬੋਲਣਾ ਵੀ ਆਉਂਦਾ, ਅਫਸਰਾਂ ਤੋਂ ਕੰਮ ਵੀ ਲੈਣਾ ਆਉਂਦਾ। 1 ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਸ਼ੁਰੂ, ਸਾਡੀ ਜ਼ਿੰਮੇਵਾਰੀ ਸ਼ੁਰੂ। ਕਿਆ ਕਰਨਾ? ਸੋ ਵੀਰੋ,
ਸਰ, ਕਿੱਕਲੀ ਕਿੱਕਲੀ ਨੂੰ ਸ਼ੁਰੂ ਕਰੋ।
ਉਹ ਨਾ ਪਵਾਓ ਕਿੱਕਲੀ, ਇਧਰੋਂ ਪਾਉਂਦੇ ਆ ਕਿੱਕਲੀ, ਉਹਨਾਂ ਦੀ ਜਾਨ ਨਿਕਲੀ।
ਸਰ ਜੀ, ਸਰ ਜੀ, ਅਸੀਂ ਬਾਰਡਰ ਦੇ ਰਾਜੇ ਆ, ਕਿੱਕਲੀ ਨੂੰ ਸ਼ੁਰੂ ਕਰੋ।
ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਹਿਰਾਂ ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ।
ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ। ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ। ਕੱਲ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ 4 ਤਰੀਕ ਤੋਂ ਬਾਅਦ ਅਕਾਲੀ ਦਲ ਦੀ ਰਾਜਨੀਤੀ ਚੋਂ ਛੁੱਟੀ ਐ। ਬੋਲੇ ਸੋ ਨਿਹਾਲ, ਇਨਕਲਾਬ।
ਸਾਰਿਆਂ ਦਾ ਮਾਨ ਸਾਹਿਬ ਦੇ ਆਉਣ ਤੇ ਮਾਨ ਸਾਹਿਬ ਦਾ ਇੱਥੇ ਧੰਨਵਾਦ ਕਰਦੇ ਹਾਂ ਤੇ ਸਾਰੇ ਭਰਾ ਜਿੰਨੇ ਵੀ ਅੱਜ ਇੱਥੇ ਪਹੁੰਚੇ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ।